ਹਾਂਜੀ ਮਿੱਤਰੋ, ਅੱਜ ਤੁਹਾਨੂੰ ਦੱਸਦੇ ਹਾਂ ਵੀ VISHAL ਕੰਬਾਈਨਾਂ ਇੱਕ ਦਿਨ ਵੀ ਦੀ ਕਿੰਨੀਆਂ ਬਣਦੀਆਂ ਨੇ, ਕਿੰਨੀਆਂ ਕੰਬਾਈਨਾਂ ਦੀ ਡਿਲੀਵਰੀ ਹੈ ਤੇ ਕਿਹੜਾ ਸਮਾਨ ਲਾ ਰਹੇ ਨੇ, ਕਿਵੇਂ ਹੈ, ਸਾਰੀ ਜਾਣਕਾਰੀ ਅੱਜ ਵੀਡੀਓ ਰਾਹੀਂ ਦਿੰਦੇ ਹਾਂ। ਕਿੱਥੇ ਸਟੀਲ ਲੱਗ ਰਿਹਾ, ਕਿੱਥੇ ਕਿਵੇਂ ਲੱਗ ਰਿਹਾ, ਕਿਹੜੇ ਕੰਪਨੀ ਦੇ ਬੈਰਿੰਗ ਬਾਰੇ ਨੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤ ਮਿੱਤਰਾਂ ਤੱਕ ਜਿਹੜੇ ਵੀ VISHAL ਕੰਬਾਈਨ ਨੂੰ ਲੈਣਾ ਚਾਹੁੰਦੇ ਨੇ, ਤੇ ਇਹਦੀਆਂ ਸਹੂਲਤਾਂ ਦੇਖੋ।
ਦੱਸਦੇ ਆ ਵੀ ਇੱਕ ਦਿਨ ਚ ਕਿੰਨੀਆਂ ਡਿਲੀਵਰੀਆਂ ਹੋਈਆਂ ਨੇ, 20 ਤੋਂ 22 ਡਿਲੀਵਰੀਆਂ ਕਹਿੰਦਾ ਹੁਣ ਵੀ ਚੱਲੀ ਜਾਂਦੇ ਨੇ ਵਿਕਰਮ ਸਰ ਕਹਿੰਦਾ।
ਜੀ। ਆਹ ਦੇਖੋ, ਅੱਜ ਤੁਸੀਂ ਜਿੰਨੇ ਅੰਦਰ ਕਸਟਮਰ ਬੈਠੇ ਆ ਵੀਰੇ, ਜਿਨ੍ਹਾਂ ਚੋਂ 7 ਮਸ਼ੀਨਾਂ ਚਲੀਆਂ ਗਈਆਂ, 22 ਡਿਲੀਵਰੀਆਂ ਨੇ।
ਅੱਜ ਵਾਰ ਸੱਤ ਮਸ਼ੀਨ, ਹਾਂ 22 ਡਿਲੀਵਰੀਆਂ ਨੇ ਅੱਜ ਦੀਆਂ।
ਮਤਲਬ ਰੋਜ਼ 15 ਤੋਂ ਨੀਚੇ ਨਹੀਂ, 15 ਤੋਂ ਉੱਪਰ।
15 ਤੋਂ ਨੀਚੇ, ਹਾਂ 15 ਤੋਂ ਨੀਚੇ ਤਾਂ ਹੈ ਹੀ ਨਹੀਂ ਕਹਿੰਦੇ, 22 ਤੱਕ ਡਿਲੀਵਰੀਆਂ ਨੇ, 15 ਤੋਂ ਉੱਤੇ।
ਹਾਂ, ਤੁਹਾਡੇ ਵਰਗੇ ਵੀਰ ਭਰਾ ਨੇ ਆਪਣੇ ਜਿਹੜੇ ਜਿਹੜੇ ਲੈਂਦੇ ਆ ਮਸ਼ੀਨਾਂ ਨੂੰ, ਹਨਾ ਜੀ, ਉਹਨਾਂ ਦਾ ਇੰਨਾ ਸਾਥ ਹੈ, ਇੰਨਾ ਪਿਆਰ ਹੈ, ਇੰਨਾ ਆਸ਼ੀਰਵਾਦ ਹੈ ਉਹਨਾਂ ਦਾ।
ਨਾ ਨਾ, ਸਾਰਿਆਂ ਨਾਲ ਹੀ ਆ ਜੀ ਜਿਹੜਾ ਦੋਸਤ। ਹਾਂ, ਜਦੋਂ ਕੰਪਨੀ ਆਪਣਾ ਸਾਥ ਦਿੰਦੀ ਆ ਜੀ, ਕਿਸੇ ਗੱਲੋਂ ਉਹ ਨਹੀਂ ਕਰਦੀ, ਆਪਾਂ ਫਿਰ ਕੰਪਨੀ ਨਾਲ ਵੀ ਤਾਂ ਖੜਾਂਗੇ, ਇਹ ਵੀ ਗੱਲ ਹੈ।
ਹਾਂਜੀ ਹਾਂਜੀ ਜੀ ਜੀ ਜੀ। ਨਹੀਂ ਵੀ ਜਿਹੜੇ ਲੈਂਦੇ ਆ ਸਾਰੇ ਆਪਣੇ ਭਰਾ ਵੱਡੇ ਵੀਰ, ਉਹਨਾਂ ਦਾ ਬੜਾ ਸਾਥ ਹੈ ਜੀ ਆਪਾਂ ਨੂੰ।
ਹਾਂ, ਨਾ ਨਾ, ਸਾਥ ਹੈਗਾ ਜੀ। ਬਾਕੀ ਤੁਸੀਂ ਵੀ ਹਾਂਜੀ 4x4 ਦੀ ਲੁੱਕ ਚੈੱਕ ਕਰੋ ਵੀ ਮੁੰਡਿਓ, ਆਹ ਖੜੀ ਆ ਘੋੜੀ ਵਰਗੀ।
ਤੇ ਆਹ 4x4 ਖੜੀ ਹੈ ਵੀਰੇ, ਦੇਖੋ। ਹਾਂਜੀ, ਆਹ ਸਾਰੀਆਂ। ਅੱਛਾ, ਹੋਰ ਤੁਹਾਨੂੰ ਦੱਸਦਾ ਵੀਰੇ, ਮਸ਼ੀਨਾਂ ਰੋਜ਼ ਰੋਜ਼ ਡੇਲੀ ਆਪਾਂ 12 17, 12 ਤੋਂ 17, ਮਤਲਬ 12 13 14 15, ਕਦੇ 17 ਕਦੇ 13, ਹਾਂ ਐਦੂ ਨੀਚੇ ਨਹੀਂ ਜਾਂਦੀਆਂ, ਉਤਰਦੀਆਂ ਉਤਰਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਹਾਂ ਡਿੱਗਦੀਆਂ ਨਹੀਂ ਹੈਗੀਆਂ ਤੂੰ, ਹਾਂ ਉਤਰਦੀਆਂ ਉਤਰਦੀਆਂ ਨੇ।
ਆਹ ਮੈਂ ਚੈੱਕ ਕਰਕੇ, ਆਹ ਹੈਗੀ ਆ ਵੀਰੇ, ਇਹ ਹੈਗੀ ਆ 9ਵੀਂ ਮਸ਼ੀਨ।
ਇਹ ਨੌਵੀਂ ਮਸ਼ੀਨ। ਅੱਛਾ ਜੀ,
ਹਾਂ ਜੀ, ਹਜੇ ਦੇਖ ਲਓ ਸ਼ਾਮ ਦੇ 6 ਵਜੇ ਨੇ, 9 ਵਜੇ ਤੱਕ ਇਹਨਾਂ ਨੇ 13 14 ਲਾਹ ਦੇਣੀਆਂ ਨੇ।
ਹਜੇ ਤਾਂ ਸ਼ਾਮ 6 ਵਜੇ ਲਾ ਦੇਣੀਆਂ ਨੇ ਅੱਜ ਦੀਆਂ।
ਆਹ ਏਸੀ ਕੈਬਨ ਵਾਸਤੇ ਤਿਆਰ ਖੜੀ ਆ ਉਤਰਨ ਵਾਸਤੇ ਜੀ।
ਅੱਛਾ, ਏਸੀ ਕੈਬਨ ਵਾਸਤੇ ਅੱਜ ਵੀਡੀਓ ਤੇ ਬਣੇ ਰਹੋ, ਟੋਟਲ ਦੱਸਾਂਗੇ ਕਿੰਨੀਆਂ ਕਮਾਈਆਂ।
ਹਾਂਜੀ ਹਾਂਜੀ। ਆਹ ਏਸੀ ਕੈਬਨ ਵਾਲੀਆਂ ਮਸ਼ੀਨਾਂ ਐਡਵਾਂਸ ਖੜੀਆਂ ਨੇ, ਰੈਡੀ ਹੋਈਆਂ।
ਹਾਂ ਐਡਵਾਂਸ।
ਕੱਲ ਨੂੰ ਆਹ ਮਸ਼ੀਨ ਦੀ ਡਿਲੀਵਰੀ ਆ ਪਰਸੋਂ, ਮਲੇਰਕੋਟਲੇ ਜਾਣੀ ਆ ਵੀਰੇ ਆਹ ਮਸ਼ੀਨ 4x4 AC ਵਾਲੀ, ਮਲੇਰਕੋਟਲੇ ਦੇ ਸਰਪੰਚ ਨੇ।
ਅੱਛਾ, ਇਹ ਹਾਂ ਮਸ਼ੀਨ ਮਰੇ। ਅੱਛਾ 4x4, ਠੀਕ ਹੈ, ਏਸੀ ਵਾਲੀ।
ਹਾਂ ਹਾਂਜੀ, ਹਰਬੰਸ ਸਿੰਘ ਨਾਮ ਹੈ ਬੰਦੇ ਦਾ, ਸਰਪੰਚ ਸਾਹਿਬ ਨੇ, ਉਹਨਾਂ ਦੀ ਮਸ਼ੀਨ ਆ, ਪਰਸੋਂ ਡਿਲੀਵਰੀ ਹੈ ਇਹਦੀ।
ਹਾਂ ਪਰਸੋਂ ਡਿਲੀਵਰੀ ਆ, ਚੈੱਕ ਕਰਕੇ ਲੈ ਫੱਟੇ।
ਹਾਂ, ਆਹ ਪਏ ਨੇ ਇੰਜਣ ਰੈਡੀ
ਆ ਭਾਈ ਨੇ BS4 BS6 ਕਹਿੰਦੇ ਹੁੰਦੇ ਆਪਾਂ, ਆ BS6 ਇੰਜਣ ਆ ਭਾਈ ਨੇ ਰੈਡੀ।
6। ਹਾਂਜੀ, ਆਹ ਚੈੱਕ ਕਰੋ, ਡਬਲ ਐਕਸ਼ਨ ਜੈਕ ਨੇ ਕਟਰ ਬਾਰ ਦੇ ਲੱਗੇ ਹੋਏ।
ਹਾਂ ਕਟਰਵਾਲ ਦੇ R2 ਦੀਆਂ ਪਾਈਪਾਂ ਲੱਗੀਆਂ ਹੋਈਆਂ।
ਹਾਂਜੀ, ਤੁਸੀਂ ਨੇ ਆਮ ਤੌਰ ਤੇ ਨਾ ਇੱਕ ਦੇਖੀ ਹੋਣੀ ਪੈ ਪੂਰੇ।
ਹਾਂਜੀ ਹਾਂਜੀ, ਡਬਲ ਐਕਸ਼ਨ ਦੀ ਪਾਈਪ ਹੈ।
ਆਹ ਦੇਖੋ, ਡਬਲ ਐਕਸ਼ਨ ਜੈਕ ਨੇ ਲੱਗਿਆ।
ਅੱਜ ਦਿਖਾਉਣੇ ਆ ਤੁਹਾਨੂੰ ਸਾਰੇ ਦੁੱਧਾਂ ਦਾ।
ਆਹ ਚੈੱਕ ਕਰੋ, ਆਹ ਬ੍ਰੇਕਾਂ ਸਾਰੀਆਂ ਸ਼ਾਨਦਾਰ ਸ਼ਾਨਦਾਰ।
ਬ੍ਰੇਕਾਂ ਬਹੁਤ ਕਾਮਯਾਬ ਨੇ ਹੁਣ ਆਪਣੀ ਮਸ਼ੀਨ ਦੀਆਂ ਜੀ, ਪੂਰਾ ਟੌਪ ਦੇ ਮਾਸ ਸਿਲੰਡਰ ਚੱਲ ਰਹੇ ਨੇ ਪਿੱਛੇ ਪਿੱਛੇ।
ਹਾਂ ਜੀ, ਔਰ ਹਰ ਇੱਕ ਚੀਜ਼ ਤੇ ਨਿੱਪਲ ਲਾਇਆ ਹੋਇਆ ਗਰੀਸ ਵਾਲਾ, ਹਰ ਇੱਕ ਚੀਜ਼ ਤੇ।
ਗਰੀਸ ਵਾਲਾ ਜੀ, ਹਾਂ ਇਹ ਵੀ ਬਹੁਤ ਵੱਡੀ ਗੱਲ ਹੈ, ਛੋਟੀ ਗੱਲ ਆਪਾਂ ਇੱਕ ਆਪਣੇ ਆ
ਹਾਂਜੀ ਹਾਂ, ਪਰ ਦੇਖੋ ਗੱਲ ਪਤਾ ਕੀ ਹੈ, ਗੱਲ ਛੋਟੀਆਂ ਛੋਟੀਆਂ ਹੋ ਕੇ ਬੜੀਆਂ ਬਣਦੀਆਂ ਨੇ ਵੀਰੇ।
ਹਾਂ ਬਾੜੀਆਂ ਬਣਦੀਆਂ ਨੇ, ਜੋ ਗਰੀਸ ਨਹੀਂ ਆਉਂਦੀ ਕਿਸੇ ਵੇ ਆਹ ਸਾਰੀਆਂ ਲਾਲਾ ਟੋਪੀ।
ਹਾਂਜੀ, ਨਿਕਲ ਹੋਈਆਂ ਹੋਈਆਂ ਹਰ ਇੱਕ ਚੀਜ਼। ਆ ਚੈੱਕ ਕਰੋ ਵੀਰੇ, ਨਿਕਲ ਹੋਈ ਹੋਈ ਹੋਊਗੀ ਸਾਰੀ ਚੀਜ਼ ਅੰਦਰ ਕੱਲੀ ਕੱਲੀ।
ਹਾਂ ਟੋਟਲ ਚੀਜ਼ ਨਿਕਲ।
ਆਹ ਦੇਖੋ, ਮਾਰੋ ਨਿਗਾ, ਇਹ ਉਦੋਂ ਹੀ ਘੁੰਮੂ ਜਦੋਂ ਆਪਾਂ ਨੇ ਲੀਵਰ ਲਾਉਣਾ, ਨਹੀਂ ਨਾ ਜਦੋਂ ਕਦੇ ਆਮ ਤੌਰ ਤੇ ਆਪਾਂ ਨਾ ਜੇ ਨਵੀਂ ਬੈਲਟ ਪਾਈਏ ਜਾਂ ਨਵੀਂ ਪੁਲੀ ਪਾਈਏ, ਉਹ ਕਿਤੇ ਨਾ ਕਿਤੇ ਗੇੜਾ ਨਾਲ ਨਾਲ ਆ ਹੀ ਜਾਂਦਾ ਹੁੰਦਾ।
ਹਾਂ ਆ ਵੀ ਬਹੁਤ ਵਧੀਆ ਚੀਜ਼ ਲੱਗੀ ਆਪਣੀ। ਹਾਂ ਹਾਂਜੀ, ਆ ਹੀ ਜਾਂਦਾ
ਇਹਨੂੰ ਦੇਖੋ, ਉਦੋਂ ਹੀ ਘੁੰਮਣਾ ਹੈ ਨਾ ਜਦੋਂ ਲੀਵਰ ਲੱਗਣਾ।
ਜ਼ੀਰੋ ਲੀਵਰ ਲੱਗੂਗਾ
ਸਿਰੇ ਐਮਰੋਨ ਦੀਆਂ ਬੈਟਰੀਆਂ, ਹਰ ਇੱਕ ਚੀਜ਼ ਜਿਹੜੀ ਸਭ ਤੋਂ ਸਿਰੇ ਦੀ ਚੀਜ਼ ਆ, ਉਹ ਆਪਣੀ ਮਸ਼ੀਨ 'ਚ ਲੱਗੀ ਹੋਊ ਵੀਰੇ, ਉਹੀ ਮਿਲੂਗਾ।
ਅਮਰੋਨ। ਹਾਂ, ਬ੍ਰਾਂਡ ਆ ਜਿਹੜਾ ਉਹ ਆਪਣੀ ਮਸ਼ੀਨ ਤੇ ਲੱਗੂ, ਹਾਂ ਉਹੀ ਮਿਲੂਗਾ।
ਅੱਛਾ, ਹੋਰ ਤੁਹਾਨੂੰ ਦੱਸਦਾ, ਕੋਈ SMS ਲਵੇ ਕੋਈ ਨਾ ਲਵੇ, ਲੱਗ ਕੇ ਮਿਲੂ ਸਾਰੀ ਸੈਟਿੰਗ।
ਪਲੇਟ ਲਾ ਕੇ ਦਿੰਦੇ ਹੋ, ਪੂਛ ਤੇ ਪਲੇਟ।
ਇੱਧਰ ਦੇਖੋ, ਆ ਲੱਗੀਆਂ ਹੋਈਆਂ ਨੇ, ਸੁਰਾਖ ਵੱਜੇ ਹੋਏ ਨੇ, ਦੇਖੋ ਬਾਹਰਲੀਆਂ ਇੱਕ ਵੀ ਤੁਹਾਨੂੰ ਨਾ ਉਹ ਨਹੀਂ ਚੱਕਣਾ ਚਾਬੀ ਪਾਨਾ, ਸੀਪਾਂ ਨੀਚੋਂ ਹੀ ਸੈੱਟ ਹੁੰਦੀਆਂ ਨੇ ਦੋਨੋਂ।
ਹਾਂ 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 ਜੀ ਹਾਂਜੀ ਹਾਂਜੀ, ਕੁਛ ਨਹੀਂ ਕਰਨਾ ਅਗਲੇ ਨੇ। ਸੀਪ ਆ ਇੱਥੇ ਨੰਬਰ ਲਾ ਰਖੇ ਨੇ। ਹਾਂ, ਮੈਂ ਦੇਖਿਆ ਸੀ, ਇਹ ਵੀ ਬਹੁਤ ਵੱਡਾ ਸੁਧਾਰ ਆ ਜੀ।
ਹਾਂ ਜੀ, ਹਾਂ ਜੀ, ਹਾਂ, ਦੋਨੋਂ ਸੀਪਾਂ ਇੱਥੇ ਹੀ ਹੋ ਜਾਣੀਆਂ ਨੇ।
ਆ ਇੱਥੇ, ਹਾਂ ਇੱਥੇ ਹੀ ਸੈੱਟ ਹੋ ਜਾਣੀ ਆ।
ਅੱਗੇ ਪਿੱਛੇ ਚੱਲ ਰਿਹਾ ਟਾਇਰ, 7 ਨੰਬਰ ਦੀ ਅਸੈਂਬਲੀ, 7 ਨੰਬਰ ਦਾ ਸਾਰਾ ਦੇਖੋ ਤੁਸੀਂ ਚੈੱਕ ਕਰੋ।
ਹਾਂ, 7 ਨੰਬਰ ਦੀ ਸਾਰੀ ਬੈਰਿੰਗ 7 ਨੰਬਰ ਦੀ ਹੋ ਗਈ ਵਿਸ਼ਾਲ ਚ ਟੋਟਲ।
ਹਾਂ ਜੀ, ਹਾਂਜੀ ਹਾਂਜੀ। ਅਰ
ਕੋਈ ਕਹਿੰਦੇ ਨੇ, ਕੋਈ ਗੁੰਮਰਾਹ ਕਰਦੇ ਨੇ ਵੀ 6 ਦਾ ਲਾਉਂਦੇ, 6 ਵਾਲੀ ਕੋਈ ਗੱਲ ਨਹੀਂ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਕਰੈਂਕਾਂ ਕਰੂੰਕਾਂ ਸਾਰੀਆਂ 7 ਦੀਆਂ ਨੇ।
ਹਾਂ, ਸਾਰਾ 7 ਦੇ, ਸਾਰੀਆਂ 7 ਦੀਆਂ ਨੇ।
ਜੀ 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 ਜੀ। ਆ ਜਾਓ, ਆ ਇੱਥੋਂ ਲੈ ਕੇ ਬਰਮਬਾਡੀ ਉਹ ਉੱਥੇ ਤੱਕ ਸਿੰਗਲ ਪੀਸ 'ਚ ਬਣੀ ਹੋਈ ਆ ਵੀਰੇ, ਇੱਥੇ ਤੱਕ ਸਿੰਗਲ ਪਲੇਟ 'ਚ ਬਣੀ ਹੋਈ ਆ।
ਹਾਂ, ਪਲੇਟ 'ਚ ਬਣੀ ਹੋਈ ਆ, ਐ ਮੰਨ ਲਓ। ਹਾਂ, ਸਿੰਗਲ ਪਲੇਟ 'ਚ ਬਣੀ ਹੋਈ ਆ।
ਹਾਂਜੀ ਹਾਂਜੀ, ਆ ਜਾਓ।
ਇੱਥੋਂ ਲੱਗਦਾ ਹਨਾ ਜੀ, ਉਧਰੋਂ ਲੱਗਦੀਆਂ ਨੇ 15 ਮਸ਼ੀਨਾਂ ਸ਼ਾਮ ਤੱਕ ਲਾ ਕੇ ਜਾਣੀਆਂ ਨੇ ਇਹਨੇ ਡੇਲੀ 15 ਤੋਂ।
ਰੋਜ਼ ਰੋਜ਼ ਡੇਲੀ ਡੇਲੀ।
ਹਾਂ,
ਹਾਂਜੀ, ਜਿੱਥੇ ਜਿੱਥੇ ਜਿਹੜਾ ਸੈਕਸ਼ਨ ਬਣਿਆ ਹੋਇਆ ਉੱਥੋਂ ਉੱਤਰਦੀ ਜਾਣੀ ਆ ਮਸ਼ੀਨ ਵੀਰੇ।
ਉਹ ਤਾਂ ਹਾਂ ਉੱਥੋਂ ਉਤਰਦੀ ਜਾਂਦੀ ਹੈ ਜਿਹੜਾ ਜਿਹੜਾ ਮੁੰਡਿਆਂ ਦੀ ਲੱਗੀ ਹੋਈ ਆ ਡਿਊਟੀ।
ਹਾਂਜੀ, ਸਟੇਨਲੈਸ ਸਟੀਲ ਵਰਤਿਆ ਹੋਇਆ ਵੀਰੇ ਆਪਾਂ ਨੇ ਟੈਂਕ ਦੇ ਨੀਚੇ, ਫੀਡਰ ਦੇ ਨੀਚੇ, ਕਾਟਰ ਦਾ ਸੈਂਟਰ ਪੀਸ ਸਟੀਲ ਦਾ।
ਅੱਛਾ, ਸਟੀਲ ਦਾ, ਹਾਂ ਠੀਕ ਹੈ, ਹਾਂਜੀ।
ਹਾਂਜੀ, ਕਾਟਰ ਦਾ ਸੈਂਟਰ ਪੀਸ ਔਰ ਬੈੱਡ ਦਾ ਸਟੈਪ ਸਾਰਾ ਸਟੀਲ ਦਾ, ਤੁਹਾਡਾ ਕਿਸ਼ਤੀਆਂ ਦਾ ਸਟੈਪ ਸਾਰਾ ਸਟੀਲ ਦਾ।
ਅੱਛਾ ਜੀ, ਸਟੀਲ ਦਾ, ਸਟੀਲ ਵਾਲੇ ਵੀ ਦੁੱਖ ਤੋੜ ਰਖੇ ਨੇ ਹੁਣ ਵਾਲਿਆਂ 'ਚ।
ਹਾਂਜੀ, ਤੇ ਹਾਂ ਤੋੜ ਰੱਖੇ ਨੇ। ਐਲੀਵੇਟਰ ਦੇ ਸਾਰੀਆਂ ਰੇਲਾਂ ਸਟੀਲ ਦੀਆਂ ਨੇ ਵੀਰੇ।
ਠੀਕ ਹੈ,
ਐਲੀਵੇਟਰ ਦੇ ਉੱਪਰਲੇ ਦੋਨੋਂ ਢੱਕਣ ਸਟੀਲ ਦੇ ਨੇ, ਨਿਚਲੇ ਢੱਕਣ ਸਟੀਲ ਦੇ ਨੇ।
ਠੀਕ ਹੈ, ਠੀਕ ਹੈ ਜੀ।
ਜਿਹੜਾ ਗਾਈਡ ਡਰਮ ਹੈ, ਗਾਈਡ ਡਰਮ ਦਾ ਵੀ ਤੋੜਤਾ ਦੁੱਖ ਆਪਾਂ ਨੇ, ਉਹਦੇ ਵੀ ਸਟੀਲ ਦੇ ਲਾਤੇ ਜੀ।
ਅੱਛਾ, ਪੱਲੇ,
ਨਾ ਨਾ, ਜਿਹੜੀ ਉੱਪਰਲੀ ਸਟੀਲ ਦੀ ਸਟ੍ਰਿਪ ਲੱਗਦੀ ਹੈ ਨਾ, ਉਹ ਸਾਰੀ ਸਟੀਲ ਦੀ ਲਾਤੀ।
ਹਾਂ ਹਾਂ, ਪੱਤੀ, ਹਾਂ ਸਟੀਲ ਦੀ ਲਾਤੀ, ਕਹਿੰਦੇ ਕੱਟ ਤੇ ਦੁੱਖ ਹੈ।
ਉਹ ਜੇ ਪ੍ਰੋਬਲਮ ਪਤਾ ਗੱਲ ਕੀ ਹੈ ਵੱਡੇ ਵੀਰ, ਜਦੋਂ ਕੋਈ ਨਾ ਦੇਖੋ ਚੀਜ਼ਾਂ ਛੋਟੀਆਂ ਛੋਟੀਆਂ ਹੁੰਦੀਆਂ, ਪਰ ਉਹ ਅੱਗੇ ਵੱਡਾ ਰੋਗ ਲੈ ਲੈਂਦੀਆਂ ਨੇ।
ਠੀਕ ਆ ਜੀ, ਜਿਹੜਾ ਕਹਿੰਦੇ ਸਟੀਲ, ਹਾਂਜੀ, ਜਿਵੇਂ ਜਿਵੇਂ ਆਪਾਂ ਨੂੰ, ਹਾਂ ਜਿਵੇਂ ਜਿਵੇਂ ਆਪਾਂ ਨੂੰ ਲੈਂਦੀਆਂ ਨੇ ਜੀ ਇਹ।
ਹੋਰ ਤੁਹਾਨੂੰ ਦੱਸਦਾ, ਆ ਬੈੱਡ ਮੂਹਰ ਨੂੰ ਵਧਾਤਾ ਜੀ।
ਅੱਛਾ
ਜਦੋਂ ਤੁਸੀਂ ਫੀਡਰ ਚੱਕਣਾ ਉੱਪਰ, ਕਈ ਵਾਰੀ ਨਾ ਪਟਾ ਨੀਚੇ ਨੂੰ ਜ਼ਿਆਦਾ ਮੁੜਿਆ ਹੋਇਆ ਹੁੰਦਾ, ਕੋਈ ਜੇ ਕੁਝ ਗਿਰਦਾ ਤਾਂ ਬੈੱਡ ਦੇ ਵਿੱਚ ਗਿਰੇ।
ਹਾਂਜੀ, ਠੀਕ ਹੈ, ਵਿੱਚ ਗਿਰੇ, ਇੱਕ ਵੀ ਦਾਣਾ ਸਿੰਗਲ ਥੱਲੇ ਨਾ ਡਿੱਗੇ।
ਹਾਂ ਜੀ, ਨੀਚੇ ਨਾ ਜਾਵੇ, ਨੀਚੇ ਨਾ ਜਾਵੇ ਵੀਰੇ।
ਹਾਂ ਬਸ ਠੀਕ ਹੈ ਜੀ।
ਆ ਜਾਓ, ਆ ਸਾਰੀਆਂ ਗਰਾਰੀਆਂ ਗਰੂਰੀਆਂ ਕ੍ਰੋਮ ਹੋਈਆਂ ਹੋਈਆਂ ਨੇ, ਚੈੱਕ ਕਰੋ, ਕ੍ਰੋਮ ਹੋਈਆਂ ਹੋਈਆਂ ਨੇ।
ਕ੍ਰੋਮ ਹੋ ਕੇ ਟੈਂਪਰ ਹੋਈਆਂ ਹੋਈਆਂ ਨੇ, ਸਹੀ ਹੈ।
ਅੱਛਾ, ਹੋਰ ਤੁਹਾਨੂੰ ਦੱਸਦਾ, ਆ ਜਾਓ ਫਿਰ।
ਹਾਂਜੀ
ਆ ਜਿਹੜਾ ਬੈਰਿੰਗ ਹੈ ਵੀਰੇ, ETKT ਦਾ ਬੈਰਿੰਗ ਹੈ ਜੀ।
ਹਾਂਜੀ, ETK KT, ਹਾਂ ਇਹ
ETKT, ETK ਆਉਂਦਾ ਨਾਰਮਲ ਬੈਰਿੰਗ, ETKT premium bearing ਆਉਂਦਾ, ਇਹਦਾ ਲੋਹੇ ਦਾ ਹੋ ਜਾਏਗਾ, ਲੋਹੇ ਦਾ।
ਉਹ। ਅੱਛਾ ਜੀ,
ਜੇ ਕੋਈ ਕੰਪਨੀ, ਚਲੋ ਕਿਸੇ ਕੰਪਨੀ ਦਾ ਛੱਡ ਦਿਓ ਤੁਸੀਂ, ਆਪਾਂ ਕੀ ਨਾਮ ਲੈਣਾ, ਇਹ ETKT ਦਾ ਆਉਂਦਾ, ਲੋਹੇ ਦਾ ਹੋ ਜਾਏਗਾ ਜੀ।
ਹਾਂ ਹਾਂ ਵੀ ਇਹਨੇ
ਆਮ ਬੈਰਿੰਗ ਸਾਰੇ ਦੇਖਦੇ ਆਉਂਦੇ ਆ, ਇਹ ਲੋਹੇ ਦਾ,
ਸਰ ਕਹਿੰਦਾ ਹਾਂ ਵੀ ਇੰਨੀ ਉੱਚੀ ਗਰੀਸ ਪਾ ਕੇ ਤਿਆਰ ਕਰਦਾ ਨੇ, ਕਹਿੰਦੇ ਲੋਡ ਵੀ ਛੇਤੀ ਘੱਟੇ ਪਾਵੇ। ਕਈ ਵਾਰ ਜੈੱਡ ਵੀ ਖਰਾਬ ਕਰਦੇ ਨੇ ਕਈ ਬੰਦੇ ਗਰੀਸ ਵੱਧ ਮਾਰ ਕੇ।
ਹਾਂਜੀ ਹਾਂ, ਹਾਂਜੀ ਹਾਂ। ਨਾਲੇ ਇਹ ਦੇਖੋ, ਗੱਲ ਪਤਾ ਕੀ ਹੈ ਜੀ, ਕੰਪਨੀ ਕਹਿੰਦੀ ਆ ਤੁਸੀਂ ਹਥੌੜੇ ਨਾਲ ਬੈਰਿੰਗ ਤੋੜ ਨਹੀਂ ਸਕਦੇ, ਕੰਪਨੀ ਕਹਿੰਦੀ ਆ ਇਹ ਗੱਲ, ਠੀਕ ਹੈ ਜੀ।
ਇਹ ਬੈਰਿੰਗ ਆ ਪੂਰੀ। ਹਾਂ ਹਾਂ, ਕੰਪਨੀ ਕਹਿੰਦੀ ਆ, ਪਰ ਟੁੱਟਦਾ ਵੀ ਨਹੀਂ ਹੈਗਾ ਜੀ ਜਦੋਂ ਆਪਾਂ ਸਹੀ ਸਰਵਿਸ ਕਰਦੇ ਆ।
ਟੁੱਟਦਾ ਨਹੀਂ, ਲੋਹੇ ਦੀ ਕਾਸਟਿੰਗ ਹੈ ਵੀਰੇ, ਸੌਰੀ ਕਾਸਟਿੰਗ ਕਹਿ ਕੇ ਲੋਹੇ ਦਾ ਹਾਊਸਿੰਗ ਹੈ ਇਹਦਾ।
ਹਾਂ, ਲੋਹੇ ਦੀ ਹਾਂਜੀ ਹਾਂਜੀ, ਲੋਹੇ ਦਾ ਹਾਊਸਿੰਗ ਹੈ, ਪੂਰਾ ਮਟਾਈ ਦਿਖਦੀ ਆ ਬਈ ਤੁਹਾਨੂੰ।
ਹਾਂਜੀ ਹਾਂਜੀ ਹਾਂ, ETKT ਪ੍ਰੀਮੀਅਮ ਬੈਰਿੰਗ ਹੈ ਇਹ, ETK ਤੋਂ ਉੱਪਰਲਾ ਬੈਰਿੰਗ ਹੈ ਜੀ ਇਹ।
ਨਿੱਪਲ ਕੱਲੇ ਕੱਲੇ ਤਾਂ ਲੱਗੀ। ਹਾਂ, ETKT ਵੀ। ਹਾਂ, premium. ਹਾਂ, ਬ੍ਰਾਂਡ ਵਧੀਆ ਬਣਾਇਆ ਹੁਣ ਇਹਨਾਂ ਨੇ। ਹਾਂ ਹਾਂ ਹਾਂ,
ਹਾਂਜੀ ਹਾਂਜੀ ਵੀਰੇ, ਬਹੁਤ ਸਿਰੇ ਦੀ ਚੀਜ਼ ਹੈ ਜੀ। ਆ ਜਾਓ ਜਿੰਨੇ।
ਛਾਤਰੀਆਂ ਟਿਕੀ ਜਾਂਦੀਆਂ ਨੇ ਹੈ ਜੀ ਉਰੇ।
ਹਾਂਜੀ ਹਾਂਜੀ ਵੀਰੇ, ਇੱਥੇ ਛਤਰੀਆਂ ਲੱਗ ਗਈਆਂ। ਅੱਛਾ, ਹੱਥ ਵਾਲੀ ਰੇਸ ਨਾਲ ਲਾਉਂਦੇ ਹਾਂ ਜੀ ਆਪਾਂ ਵੀਰੇ ਹੁਣ।
ਹੈ ਜੀ। ਹਾਂਜੀ,
ਜੇ ਕੋਈ ਡਿਮਾਂਡ ਕਰਦਾ, ਹੱਥ ਵਾਲੀ ਰੇਸ ਲਾਉਂਦੇ ਆ ਜੀ ਨਾਲ।
ਲਾ ਦਾਂਦੇ ਆਪਾਂ, ਪਹਿਲਾਂ ਦੱਸਣਾ ਪੈਂਦਾ ਪਰ ਫਿਰ।
ਹਾਂਜੀ ਹਾਂ, ਪਹਿਲਾਂ ਦੱਸਣਾ ਪੈਂਦਾ, ਮੌਕੇ ਤੇ ਨਹੀਂ ਲੱਗਣਾ ਨਾ, ਔਖਾ ਹੋ ਜਾਂਦਾ, ਔਖਾ ਹੋ ਜਾਂਦਾ ਫਿਰ ਨਾ।
ਹਾਂ, ਮੌਕੇ ਤੇ ਆ ਕੇ ਕਹਦੇ ਅਗਲਾ ਉਹਦੀ ਬਾਹਲੀ ਵੱਟ ਗੋ। ਹਾਂ ਹਾਂ ਹਾਂ
ਸੇਮ ਡੇ ਡਿਲੀਵਰੀ ਵਾਲਾ ਪੰਗਾ ਹੋਰ ਕਿਉਂ ਲੰਬਾ ਕੰਮ ਹੋ ਜਾਂਦਾ।
ਹਾਂ, ਉਸ ਚ ਨਾਲੇ ਅਗਲੇ ਨੂੰ ਟਾਈਮ ਬਰਬਾਦ ਆ, ਨਾਲੇ ਆਪਣਾ ਕੰਪਨੀ ਦਾ।
ਹਾਂਜੀ ਹਾਂਜੀ ਹਾਂ।
ਪਹਿਲਾਂ ਦੱਸੇ ਤਾਂ ਅੱਧਾ ਟਾਈਮ ਲੱਗਦਾ।